ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਾਂ ਬਾਈ ਰਾਜ ਕੋਲੇ ਫੇਰ ਆਏ ਆਂਗੇ ਤੇ ਪਹਿਲਾਂ ਵਾਲੇ ਪਸ਼ੂ ਵਿਕ ਕੇ ਸਾਰੇ ਜਾ ਚੁੱਕੇ ਆ ਤੇ ਨੰਬਰ ਬਾਈ ਦਾ ਪੁੱਛ ਕੇ ਦੱਸਾਂ, ਸਾਰੀ ਗੱਲਬਾਤ ਕਰਾਵਾਂ। ਪਿੰਡ ਸਹਿਣਾ ਤੇ ਤਿੰਨ ਝੋਟੀਆਂ ਆਪਾਂ ਲੈ ਕੇ ਆਏ ਆ ਸੂਈਆਂ ਸਵਾਈਆਂ ਤੇ ਤੁਹਾਨੂੰ ਦੁੱਧ ਪੀਣ ਵਾਲੇ ਸੌਦੇ ਅੱਜ ਦਿੰਨੇ ਆਂਗੇ, ਜਿਹੜੇ ਘਰੇ ਦੁੱਧ ਪੀਣਾ ਆਪਾਂ। ਤੇ ਕਰਿਓ ਜੀ ਚੈੱਕ ਜਰੂਰ। ਤੇ ਆ ਜਾ ਵੀਰੇ ਰਾਜ, ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਨਾਲੇ ਪੁੱਛਾਂਗੇ ਸਾਰਾ ਕੁਝ।
ਹੋਰ ਬੂਟੇ, ਕੀ ਹਾਲ ਨੇ ਵੀਰੇ?
ਹੋਰ ਰਾਜ, ਠੀਕ ਠਾਕ ਆ?
ਵਧੀਆ ਵੀਰੇ ਵਧੀਆ, ਹੋਰ ਤੂੰ ਦੱਸ, ਠੀਕ ਠਾਕ ਆ?
ਗੈਪ ਕਾਹਤੋਂ ਪਾਤਾ ਹੁਣ ਕੱਲ ਦਾ ਫਿਰ?
ਗੈਪ ਯਾਰ ਆਏ ਆ ਵੀਰੇ, ਚੰਗਾ ਮਾਲ ਲਿਆਉਣਾ ਪੈਂਦਾ, ਤੁਰ ਫਿਰ ਕੇ ਮਿਲਦਾ ਯਾਰ।
ਤੇ ਜਿਹੜੀ ਉਹ
ਹੁਣ ਕੱਲ ਅਸੀਂ ਗਏ ਸੀ ਹਰਿਆਣੇ ਚੋਂ ਲਿਆਏ ਆ ਦੋਨੇ ਝੋਟੀਆਂ ਉਧਰੋਂ।
ਠੀਕ ਆ ਵੀਰੇ, ਦਿਖਾਵਾਂਗੇ ਆਪਾਂ।
ਹਾਂ।
ਤੇ ਜਿਹੜੀ ਉਹਦੇ ਵੀਡੀਓ 3 ਦਿਨ ਹੋ ਗਏ ਨਾ ਕਰੀ ਨੂੰ ਹੁਣ,
ਹਾਂ, 3 ਦਿਨ ਹੋ ਗਏ, ਦੋ ਤਿੰਨ ਝੋਟੀਆਂ ਦੀ ਕਰੀ ਸੀ ਆਪਾਂ।
ਤੇ ਹੋ ਗਈਆਂ ਸੇਲ?
ਹਾਂ ਵੀਰੇ, ਉਹਦਾ ਘੰਟੇ 'ਚ ਹੀ ਹੋ ਗਈਆਂ ਤਿੰਨੇ।
ਠੀਕ ਆ। ਤੇ ਰਾਜ, ਅੱਜ ਤਿੰਨ ਦਿਖਾਉਣੀਆਂ ਆਪਾਂ।
ਅੱਜ ਤਿੰਨ ਜਮਾ ਤਾਜ਼ੀਆਂ ਆ ਦੇ, ਆ ਵੀ ਦੂਜੇ ਸੂਏ ਰਹੇ ਨਾਲ, ਆ ਵੀ ਦੂਜਾ ਸੂਆ, ਉਹ ਪਹਿਲੀ ਤੀਜੇ ਸੂਏ।
ਰੇਟ ਵੀਡੀਓ ਦੇ ਵਿੱਚ ਹੋਣਗੇ ਨਾਰਮਲ ਹਨਾ, ਝੋਟੀਆਂ ਦੇ ਹਿਸਾਬ ਨਾਲ।
ਜਮਾ ਜਾਇਜ਼ ਰੇਟ ਹੋਣਗੇ। ਉਹ ਤਾਂ ਇੱਧਰਲੀ ਆਪਣੀ ਲੋਕਲ ਆ, ਆਹ ਦੋਨੇ ਕੱਲ ਆਈਆਂ ਝੋਟੀਆਂ।
ਠੀਕ ਆ। ਉਹ ਇਹ ਬਾਹਰੋਂ ਉਧਰੋਂ ਲਿਆਂਦੀਆਂ।
ਹਾਂ, ਇਹ ਹਰਿਆਣੇ ਦੀਆਂ ਵੀਰੇ, ਆਹ ਤਾਂ ਫਤਿਹਾਬਾਦ ਏਰੀਏ ਦੀ ਆ, ਆਹ ਸਰਸੇ ਏਰੀਏ ਦੀ ਆ।
ਠੀਕ ਆ, ਠੀਕ ਆ ਵੀਰੇ, ਠੀਕ ਆ। ਤੇ ਨੰਬਰ ਬੋਲੋ ਜੀ।
ਨੰਬਰ ਵੀਰੇ 98763 47016।
47016। ਤੇ ਪਿੰਡ?
ਹਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਰਹਿ ਜਾਂਦਾ ਆਪਣੇ ਪੱਖੋ ਕੈਂਚੀਆਂ ਦੇ ਭਦੌੜ।
ਹੂੰ ਹੂੰ
ਹਾਂ, ਦੋਨੇ ਬਾਜਾਖਾਨਾ ਰੋਡ ਤੇ ਪਿੰਡ ਆਪਣਾ
ਤੇ ਰਾਜ, ਜਿਹੜਾ Dhillon dairy Farm ਵਾਲੇ, Dhillon dairy Farm ਨਾਲ ਲੋਕ ਜੁੜੇ ਹੋਏ ਆ, Dhillon dairy Farm Bathinda ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਬਠਿੰਡਾ।
ਜਿਵੇਂ ਤੇਰੀ ਆਪਾਂ ਵੀਡੀਓ ਪਾਉਂਦੇ ਆ, ਆਪਾਂ ਤੋਂ ਵੀਡੀਓ ਪਾਉਣ ਜਾਂ ਪਸ਼ੂ ਸੇਲ ਹੁੰਦੇ ਆ ਕਿ ਝੂਠ?
ਨਾ ਹੁੰਦੇ ਆ ਵੀਰੇ, ਆਪਾਂ ਤਾਂ ਜਾਨਵਰ ਲਿਆਉਣਾ, ਦੇਖ ਲੈ ਤੂੰ ਤੀਜੇ ਦਿਨ ਮੇਰੀ ਕਰਦੀ ਆ।
ਨਾ ਗਿਣਤੀ ਨਹੀਂ
ਹਾਂ, ਗਿਣਤੀ ਨਹੀਂ, ਤੀਜੇ ਦਿਨ ਵੀਡੀਓ ਪਾ ਕੇ ਜਾਂਦਾ, ਸਾਰੀਆਂ ਸੇਲ ਹੁੰਦੀਆਂ, ਕਹਿਣ ਨੂੰ ਕੁਝ ਮਰਜ਼ੀ ਕਹੀ ਜਾਵੇ
ਜਾਂ ਤੁਸੀਂ। ਹਾਂ, ਤੇ ਜਿਹੜੇ ਆਪਾਂ ਨੂੰ ਕੋਈ ਤੁਸੀਂ ਖਰਚਾ ਦਿੰਦੇ ਕੋਈ ਬੇਅਰਥ ਤਾਂ ਨਹੀਂ ਜਾਂਦਾ?
ਨਾ, ਬੇਅਰਥ ਕੋਈ ਨਹੀਂ ਜਾਂਦਾ। ਪਤਾ ਕੀ ਆ, ਚੀਜ਼ਾਂ ਵਿਕਦੀਆਂ ਬਰੀਡਾਂ, ਅਗਲਾ ਹੁਣ ਗੰਦ ਪਿੱਲ ਪਾ ਕੇ ਖੜ ਜਾਂਦਾ, ਉਹਨੇ ਕੀ ਵਿਕਣਾ?
ਠੀਕ ਆ ਵੀਰੇ, ਓਕੇ। ਤੇ ਰਾਜ ਹੁਣ ਠੀਕ ਆ ਵੀਰੇ।
ਮੂਹਰੇ ਜਾਨਵਰ ਵੀ ਹੋਵੇ ਨਾ ਵਿਕਣ ਵਾਲਾ। ਆਹ ਚੀਜ਼ ਆ।
ਤੇ ਰਾਜ, ਹੁਣ ਆਪਾਂ ਪਹਿਲੇ ਨੰਬਰ ਵਾਲੀ ਝੋਟੀ ਦੀ ਗੱਲ ਕਰ ਲਈਏ, ਵੱਡੇ ਸਾਈਜ਼ ਦੀ ਹਨਾ।
ਮੈਂ ਕਹਿੰਦਾ ਸਾਈਜ਼ ਪੂਰਾ ਫੁੱਲ ਵੱਡੀ ਆ, ਐ ਮਾੜੀ ਮੋਟੀ ਨਹੀਂ ਅਗਲਾ ਕਹਿੰਦਾ।
ਓਕੇ, ਕੀ ਡਿਟੇਲ ਆ, ਕਦੋਂ ਸੂਈ ਆ ਵੀਰੇ?
ਡਿਟੇਲ ਆ ਦਿਖਾ ਦੇ, ਨਾੜੂਆ ਗਿੱਲਾ ਗਾ ਆ ਕੇ ਬੱਚੇ ਦਾ।
ਓਕੇ ਵੀਰੇ, ਆਹ ਦੇਖੋ ਜੀ, ਨਾੜੂਆ ਨਾਲ ਹੈਗਾ, ਕਰੋ ਜੀ ਚੈੱਕ।
ਲੈ
ਬਾਕੀ ਦਾ ਆਹ ਦੇਖੋ, ਹਾਂ ਸਾਰੀ ਠੀਕ ਹੈ।
ਬਾਕੀ ਫੇਸ ਕੁਆਲਿਟੀ ਦਿਖਾ ਦੇ, ਸਿੰਗ ਸੰਗਾਰ, ਸਿਹਤ ਛਿੱਗੀ ਆ ਦੰਦੀ ਇਹ ਪਿਓਰ।
ਤੇ ਰਾਜ ਓਕੇ, ਕੀ ਆ ਇਹਦੇ ਮਗਰ?
ਮਗਰ ਇਹਦੇ ਕੱਟਾ ਵੀਰੇ।
ਕੱਟਾ ਆ ਗਿਆ। ਤੇ ਸੂਈ ਕਦੋਂ ਆ ਗਈ?
ਹਾਂ, ਸੂਈ ਇਹ ਪਰਸੋਂ ਹੱਥ ਸੂਈ ਆ,
ਓਕੇ। ਤੇ ਹੁਣ ਚਵਾਈ ਸਵੇਰ ਵਾਲੀ ਹੋਣੀ ਬਾਕੀ ਹੈ ਹਨਾ,
ਹੁਣ ਹੋਣ ਵਾਲੀ ਬਾਕੀ ਆ। ਟਾਈਮ ਹੈਗਾ ਮੰਨ ਲਾ ਵੀ 9:30 ਦਾ, 10 ਕਿਲੋ ਦੁੱਧ ਹੁਣ ਰੈਡੀ ਆ ਝੋਟੀ ਥੱਲੇ, ਕਹਿਣ ਦੀ ਗੱਲ ਨਹੀਂ।
9:30 ਦਾ 10 ਕਿਲੋ। ਤੇ ਕਿੰਨਾ ਦੇ ਦੂਗੀ ਹਾਈਐਸਟ ਰਾਜ?
14-15 ਕਿਲੋ ਦੁੱਧ ਕੱਢ ਦੂ ਖਰਾ।
ਮੌਜ ਨਾ ਕੱਢ ਲਓ ਬਾਹਰ ਨੂੰ
ਹਾਂ, 10 ਕਿਲੋ ਹੁਣ ਜਮਾ 11 ਰੈਡੀ ਆ।
ਰਾਜੂ, ਕੱਢ ਬਾਹਰ ਨੂੰ।
ਦਿਖਾ ਪੁੱਤ, ਇੱਕ ਕਹਿਣ ਦੀ ਗੱਲ ਨਹੀਂ, ਸਿੰਘ ਸੰਗਾਰ ਦਿਖਾ ਦੇ, ਲੇਵਾ ਥਣ ਦਿਖਾ ਦੇ।
ਆ ਦੇਖੋ ਫੇਸ ਕਰ ਤੇ ਆਹ ਦੇਖੋ ਗਧਾਲਿਆਂ ਵਰਗੇ ਥਣ ਪਏ ਤੇ ਨਾੜਾ ਵਗੈਰਾ ਪੂਰਾ। ਤੇ ਬਾਕੀ ਜੇ ਤੁਸੀਂ ਕੋਲੇ ਆਉਂਗੇ, ਕੱਦ ਦੀ ਮੈਥੋਂ ਗਾਰੰਟੀ ਲੈ ਲਓ ਜੀ, ਠੀਕ ਆ। ਕੱਦ ਦੀ ਫੁੱਲ ਗਾਰੰਟੀ ਆ ਤੇ ਤੁਰਦੀ ਵੀ ਮੜਕ ਮੜਕ ਨਾਲ, ਐ ਨਹੀਂ ਗੱਲ ਹੈਗੀ।
ਸੋਚ ਸੋਚ ਪੈਰ ਧਰਦੀ ਆ ਹਨਾ ਰਾਜ, ਧਰਾਂ ਕਿ ਨਾ ਧਰਾਂ?
ਜਿਹੜਾ ਲੈ ਗਿਆ ਯਾਦ ਕਰੂ।
ਓਕੇ।
ਵੀ ਬਾਈ ਨੇ ਚੀਜ਼ ਦਿੱਤੀ ਆ।
ਠੀਕ ਆ।
15 ਪਲੱਸ ਵਾਲੀ ਝੋਟੀ ਆ, ਅਗਲਾ ਕਹਿ ਦਿੰਦਾ, ਕਹਿਣ ਦੀ ਗੱਲ ਨਹੀਂ।
ਆਹ ਦੇਖੋ ਜੀ।
ਚੀਜ਼ ਆ, ਚੀਜ਼ ਦਾ ਮੁੱਲ ਹੈ।
ਤੇ ਬਾਕੀ ਤਾਂ ਫਿਟਿੰਗ ਵਾਲਾ ਠੋਸ ਇੱਟ ਵਰਗਾ ਹਵਾਨਾ ਹਨਾ।
ਪੱਥਰ ਵਰਗੀ ਪਈ ਆ ਸਾਰੀ, ਐ ਨਹੀਂ ਵੀ ਕਿਤੋਂ ਹੱਥ ਧਰਾਉਂਦੀ ਆ।
ਪਿੱਠ ਪੁੜਾ ਬਹੁਤ ਚੰਗਾ ਹਨਾ, ਆਹ ਦੇਖੋ।
ਕਰਾ ਦੇ ਚੈੱਕ।
ਬਾਈ ਤੋਰਨ ਵਾਲਾ ਮੂਹਰੇ ਨੇ ਦੀਂਦਾ ਨਹੀਂ, ਆਹ ਦੇਖੋ ਲੈ। ਠੀਕ ਆ ਜੀ, ਕੱਦ ਕੁੱਦ ਤੁਸੀਂ ਇਸ ਹਿਸਾਬ ਨਾਲ ਜੱਜ ਕਰ ਲਿਆ ਕਰੋ। ਇਹ ਆ ਕਰੋ ਜੀ ਚੈੱਕ, ਕੁਆਲਿਟੀ ਫੁੱਲ ਆ ਗਈ, ਕੋਈ ਵੀ ਘਾਟ ਨਹੀਂ ਕੁਆਲਿਟੀ ਦੇ ਵਿੱਚ। ਆ ਦੇਖੋ ਜੀ, ਤੇ ਧਾਰਾਂ ਧੂਰਾਂ ਤੁਹਾਨੂੰ ਕਰਾਉਣੇ ਆ ਚੈੱਕ। ਸਵੇਰ ਦੀ ਚਵਾਈ।
ਕੱਦ ਕੁੱਦ ਦੀ ਦੇਖ ਲੈ ਇੱਥੇ।
ਫਸੀ ਫੜੀ ਆ ਹਨਾ, ਨਾਲ ਖੜੀ ਮਾੜਾ ਰਾਜ ਨਾਲ।
ਇਹ ਲੈ ਦਿਖਾ ਦੇ।
ਓਕੇ ਜੀ, ਓਕੇ ਓਕੇ। ਹਾਂ ਦੇਖੋ।
ਇਹ ਲੈ।
ਕੱਦ ਕਾਠ ਦੀ ਕੋਈ ਵੀ ਕਮੀ ਨਹੀਂ।
ਅਗਲਾ ਮੰਨ ਕੇ ਆਵੇ ਵੀ ਇਹ ਫੁੱਲ ਸਾਈਜ਼ ਆ।
ਛੱਡੋ ਬੱਚਾ ਫਿਰ ਇੱਧਰ ਤੇ ਸਿੰਗ ਸੁੰਗ ਮੈਂ ਕਰਾਂ, ਛੱਡੋ ਬੱਚਾ ਰਾਜੂ। ਆਹ ਦੇਖੋ ਜੀ, ਕਰੋ ਜੀ ਚੈੱਕ। ਆਹ ਦੇਖੋ ਜੀ, ਦੇਖੋ ਜੀ, ਲੇਵਾ ਸੂਹ ਨਾਲ ਲਾਈ ਫਿਰਦੀ ਹੈ ਤੇ ਚਵਾਈ ਆਪਾਂ ਤੁਹਾਨੂੰ ਫਿਰ ਦੱਸ ਦਈਏ।
ਬਟਨ ਵਾਲਾ, ਬਟਨ ਵਾਲਾ ਲੈ।
ਹਾਂ, ਓਕੇ ਓਕੇ।
ਆਇਆ ਦਿਖਾ ਦੇ।
ਆਹ ਦੇਖੋ।
ਐ ਨਹੀਂ ਜਾਤ ਆ, ਅਗਲਾ ਕਹਿ ਦਿੰਦਾ, ਲੈ ਦਿਖਾ ਦੇ।
ਛੱਡੋ ਜੀ ਬੱਚਾ, ਤਾਂ ਲਾਈ ਫਿਰਦੀ ਹੈ ਨਾ ਲੇਵਾ ਤਾਂ।
ਅਸਲ ਅਸਲ ਪਿਓਰ।
ਜਮਾ।
ਚੀਜ਼ ਦਾ ਮੁੱਲ ਆ ਬੂਟੇ।
ਠੀਕ ਆ ਵੀਰੇ।
ਪੁੱਤ ਹੌਲੀ ਟਿਕਾ ਨਾ।
ਓਕੇ, ਬੱਚਾ ਜਾਊਂਗਾ ਤੁਸੀਂ ਵੀਰੋ ਦੇਖੋ ਜੀ। ਬੰਨ ਰਾਜੂ ਬੱਚਾ। ਆਹ ਦੇਖੋ ਜੀ, ਹੁਣ ਤੁਹਾਨੂੰ ਪਸਮਾ ਦਿਖਾ ਦਈਏ। ਹੁਣ ਆਈ ਹੈ ਝੋਟੀ ਪਸਮਾ ਚ, ਤੇ ਤੁਹਾਨੂੰ ਫੇਰ ਦੁਬਾਰਾ ਦੱਸਦਾ ਵੀ ਚਵਾਈ ਸਵੇਰ ਦੀ ਬਾਕੀ ਆ।
ਇਹੋ ਜਿਹੀਆਂ ਦੋ ਬਾਲਟੀਆਂ ਭਰ ਦਿਆ ਕਰੂ ਡੰਗ ਦੀਆਂ।
ਓਕੇ ਓਕੇ, ਠੀਕ ਆ ਜੀ ਵੀਰੇ।
ਕੋਈ ਕਹਿਣ ਦੀ ਗੱਲ ਨਹੀਂ।
ਨਹੀਂ, ਠੀਕ ਆ ਵੀਰੇ,
ਚੀਜ਼ ਆ, ਅਗਲਾ ਕਹਿ ਦਿੰਦਾ।
ਆਹ ਦੇਖੋ ਜੀ, ਤੇ ਸੀਲ ਸਾਊ ਦਾ ਕੋਈ ਅੰਤ ਨਹੀਂ ਹੈ ਨਾ ਰਾਜ?
ਮੈਂ ਕਹਿੰਦਾ ਕੋਈ ਗਾਰੰਟੀ ਹੈ ਵੀਰੇ।
ਓਕੇ, ਚਲੋ ਮਾਰੋ ਰਾਜ ਧਾਰਾਂ।
15-16 ਕਿਲੋ।
ਮਾੜਾ ਛੱਡੀ ਦਿਖਾ ਦਈਏ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਠੀਕ, ਬਾਕੀ ਅਸਲ ਚੀਜ਼ ਆ ਦੁੱਧ ਵਾਲੀ।
ਅਸਲ ਅਸਲ ਵੀਰੇ।
ਹਾਂ, ਲੱਗੀ ਵੀ ਆ ਇਹਦੇ, ਲੱਤ ਪਿੱਛੇ ਨੂੰ ਕਰਾ ਮਾੜੀ ਜੀ, ਮਸ਼ੀਨਰੀ ਦੁੱਧ ਵਾਲੀ ਹਨਾ। ਚਲੋ ਇਂ ਕਰ। ਆਹ ਦੇਖੋ ਜੀ, ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ ਹਨਾ।
ਮਗਰ ਦੀ ਦਿਖਾ ਦੇ।
ਓਕੇ ਜੀ, ਮਗਰ ਦੀ ਦਿਖਾ। ਆਹ ਕਰੋ ਜੀ ਚੈੱਕ, ਮਾਰ ਰਾਜ ਮੂਰ ਲੈ।
ਹੁਣ ਜਾਣ ਤਾਂ ਬੂਟੇ ਮੱਛੀ ਮੋਟਰੀ ਆ।
ਬਾਕੀ ਇਹ ਕੱਚਾ ਪਊ ਤੂੰ ਲੈਂਦੀ ਨਹੀਂ।
ਕੱਚੀ ਨਹੀਂ, ਥੱਲੇ ਚਵਾਈ ਆਏ ਨਹੀਂ ਅਗਲਾ ਕੋਈ, ਆਪਾਂ 10,000 ਇਨਾਮ ਦੇ ਦਾਂਗੇ ਜੀ।
ਠੀਕ ਆ, ਇਹ ਤੇਰੀ ਆਹ ਦੇਖੋ।
ਅਗਲਾ ਕਹਿ ਦੇ ਲੈ। ਜਵਾਕ ਬਹਾ ਦੀ ਨੀਂਦਾਂ ਆਉਣਗੀਆਂ।
ਠੀਕ ਆ, ਮਗਰ ਲੈ ਮਾਰ।
ਹੁਣ ਕਰਾਂਗੇ।
ਤੇ ਹੁਣ ਰੇਟ ਰਾਜ ਇਹਦਾ ਜਮਾ ਜਾਇਜ਼ ਕਰਨਾ।
ਟੁੱਟੀਆਂ ਬੱਟੂ ਅਗਲਾ ਜਿਹੜਾ ਲੈ ਗਿਆ ਕਹੂਗਾ ਵੀ ਠੀਕ ਆ।
ਓਕੇ ਵੀਰੇ, ਓਕੇ ਓਕੇ ਓਕੇ, ਬਸ ਠੀਕ ਆ ਜੀ, ਠੀਕ ਆ। ਬਾਈ ਨੇ ਪੰਜ ਸੱਤ ਧਾਰਾਂ ਹੀ ਮਾਰੀਆਂ ਤੇ ਦੇਖ ਲਓ ਦੁੱਧ ਨਾਲੀ ਚ ਤੁਰਿਆ ਜਾਂਦਾ ਇਹਦੇ। ਤੇ ਰਾਜ ਕਿੰਨੇ ਪੈਸੇ ਲਾਵਾਂ ਜਮਾ ਜਾਇਜ਼ ਇਹਦੇ?
ਇਹਦਾ ਫਿਰ ਲੈਣ ਦੇਣ ਦੀ ਪਾਵਾਂਗੇ ਆਪਾਂ, ਕੋਈ ਫੋਨ ਉਹ ਲਾਵੇ ਜਿਹਨੇ ਇੰਨੇ ਰੁਪਏ ਲਾਉਣੇ।
ਹਾਂ, ਇਹ ਤੇਰੀ ਗੱਲ ਜਮਾ ਜਾਇਜ਼ ਐਵੇਂ।
ਲਾਉਣਾ 70-80 ਹੁੰਦਾ, ਅਗਲਾ ਵੀਡੀਓ ਦੇਖ ਕੇ ਮਨ ਕਰਦਾ ਚੰਗੀ ਚੀਜ਼ ਲੈਣ ਨੂੰ।
ਬਾਕੀ ਤਾਂ ਮੁੜ ਕੇ ਦੂਜਿਆਂ ਦਾ ਨੁਕਸਾਨ ਹੋ ਜਾਂਦਾ ਜਿਹਨੇ ਲੈਣੀ ਹੁੰਦੀ।
ਦੂਜਿਆਂ ਦਾ ਨੁਕਸਾਨ ਹੋ ਜਾਂਦਾ, ਉਹ ਟਾਈਮ ਖਰਾਬ ਕਰਨ ਵਾਲੀ ਗੱਲ ਹੋ ਜਾਂਦੀ।
ਠੀਕ ਆ ਵੀਰੇ।
ਇਹਦਾ ਲੈਣ ਦੇਣ ਵੀਰੇ 1.32 ਆ।
1.32, ਠੀਕ ਆ ਵੀਰੇ।
ਹਾਂ, ਮੌਕੇ ਤੇ ਮਾਣ ਤਾਣ ਕਰ ਦਿਆਂਗੇ।
ਖੁੱਲਾ ਹੋ ਜੂ।
ਚੀਜ਼ ਨਹੀਂ ਇਹੋ ਜਿਹੀ ਮਿਲਣੀ, ਲੰਮੀ ਲੰਮੀ ਤੂੰ ਦਿਖਾ ਦੇ ਤੂੰ।
ਦੇਖੀ ਜਾਂਦੀ ਆ ਵੀਰੇ,
ਕੈਮਰਾ ਮਾਰ ਕੇ ਕਿੱਥੇ ਆ ਲੈ ਝੋਟੀ ਇੱਥੋਂ।
ਕੋਈ ਵੀ ਘਾਟ ਨਹੀਂ।
7 ਫੁੱਟ ਲੰਮੀ ਹੋਊ।
ਨਹੀਂ ਘਾਟ ਬਈ ਤੇ ਨਹੀਂ ਘਾਟ।
ਹਾਂ, ਕਿਤੇ ਥਣ ਚ ਨਹੀਂ ਕੱਜ, ਸਿੰਗ ਚ ਨਹੀਂ ਕੱਜ।
ਓਕੇ ਵੀਰੇ।
ਸੀਲ ਸਾਊ ਦਾ ਤਾਂ ਅੰਤ ਹੀ ਨਹੀਂ ਭਾਵੇਂ।
1.32 ਚੋਂ ਮਾਣ ਤਾਨ ਹੋ ਜਾਊਗਾ?
ਮਾਣ ਤਾਨ ਹੋ ਜੂ, ਭਾਵੇਂ ਦੀ ਆਨਲਾਈਨ ਮੰਗਾ ਲੈ ਯਾਰ, 2.5-2.5 ਲੱਖ ਮੰਗਦੇ ਆ ਇਹਦੀਆਂ ਝੋਟੀਆਂ।
ਓਕੇ, ਹੁਣ ਆਪਾਂ 2 ਨੰਬਰ ਵਾਲੀ ਦੀ ਗੱਲ ਕਰ ਲਈਏ। ਛੋਟੇ ਭਾਅ ਵਾਲੀ ਵੀ ਦਿਖਾਉਣੇ ਆ।
ਛੋਟੇ ਵਾਲੀ ਵੀ ਦਿਖਾਵਾਂਗੇ ਆਪਾਂ, ਸਾਰੀਆਂ ਹੀ ਦਿਖਾਵਾਂਗੇ, ਐ ਨਹੀਂ ਗੱਲ ਕੋਈ।
ਤੇ ਰਾਜ ਇਹਦੀ ਕੀ ਡਿਟੇਲ ਆ ਬਾਈ?
ਆ ਜਾ ਇੱਥੇ ਜਾ ਜਾ।
ਦਿਖਾ ਪੁੱਤ।
ਦਿਖਾਉਣੇ ਆ। ਇਹਦੀ ਕੀ ਡਿਟੇਲ ਹੈ ਇਹਦੀ?
ਇਹਦੇ ਵੀਰੇ ਮਗਰ ਆ ਕੱਟੀ।
ਓਕੇ, ਕੱਟੀ। ਕਿੰਨੇ ਦਿਨਾਂ ਦੀ ਸੂਈ?
8 ਦਿਨ ਹੋ ਗਏ ਸੂਈ ਨੂੰ।
ਠੀਕ ਆ।
10 ਕਿਲੋ ਦੁੱਧ ਜਮਾ ਲੀਟਰ ਨਾਲ ਮਾਰ ਕੇ ਦੇਵਾਂਗੇ।
ਜਿੰਨੇ ਮਰਜ਼ੀ ਲੈ ਜੇ, ਜਿੰਨੇ ਟਾਈਮ
ਜਿਵੇਂ ਮਰਜ਼ੀ ਆਨਲਾਈਨ ਮੰਗਾ ਲੈ, ਚੋ ਕੇ ਲੈ ਜੇ, ਕਿਵੇਂ ਮਰਜ਼ੀ ਕਰ ਲੈ ਅਗਲਾ।
ਓਕੇ ਓਕੇ, ਠੀਕ ਆ ਵੀਰੇ।
ਚਵਾਈ ਤਾਂ ਤੈਨੂੰ ਗਾਂ ਨੂੰ ਵੀ ਪੋਲੀ ਆ। ਛੱਡ ਪੁੱਤ ਬੱਚਾ। ਪਹਿਲਾਂ ਦਿਖਾ ਦੇ, ਖੋਲ ਕੇ ਦਿਖਾ ਦੇ।
ਨਾ ਪਹਿਲਾਂ ਤੋਰਾ ਤਾਰਾ ਕਰਾਈ ਗਿਆ ਚੈੱਕ, ਤੇ ਚਵਾਈ ਤੁਹਾਨੂੰ ਫੇਰ ਦੱਸਦੇ ਆ, ਬਾਕੀ ਆ ਝੋਟੀਆਂ ਦੀ। ਠੀਕ ਹੈ ਜੀ, ਆਹ ਕਰੋ ਜੀ ਚੈੱਕ। ਤੇ ਬਾਈ ਦਾ ਕਹਿਣਾ ਵੀ 10 ਕਿਲੋ ਜਮਾ ਲੀਟਰ ਮਾਰ ਕੇ ਲੈ ਜਾਓ ਹਨਾ।
ਲੀਟਰ ਮਾਰ ਕੇ ਵੀਰੇ, ਕਹਿਣ ਦੀ ਗੱਲ ਨਹੀਂ।
ਆਹ ਦੇਖੋ ਜੀ, ਠੀਕ ਹੈ ਜੀ, ਖਰੀ।
ਖਰੀ
ਆਹ ਕਰੋ ਜੀ ਚੈੱਕ। ਲੈ ਜਾ ਰਾਜੂ ਬਸ। ਤੇ ਲੇਵਾ ਲੂਵਾ ਪੂਰਾ ਫਸਮਾ ਹਨਾ।
ਪਸਮਾ ਪਸਮਾ ਕੇ ਝੋਟਣੀ ਸੀ ਬੂਟੇ ਪਤਾ ਨਾ ਮਾਰ
ਨਾ ਕੋਈ ਨਹੀਂ ਵੀਰੇ, ਐਂ ਕੀ ਹੁੰਦਾਗਾ। ਆਹ ਦੇਖੋ ਜੀ, ਲੈ ਚੱਲ ਰਾਜੂ। ਇਹਨੂੰ ਬੱਚਾ ਲਾਇਆ ਨਹੀਂ ਸੀ ਫਿਰ ਪਹਿਲਾਂ?
ਲਾਇਆ ਨਹੀਂ ਇਹਨੂੰ, ਲਾਇਆ ਨੀ।
ਦੂਜੀਆਂ ਨੂੰ ਲਾਤਾ ਹਨਾ।
ਹੁਣ ਲਾ ਦਿੰਨੇ ਆ। ਹਾਂ, ਦੂਜਿਆਂ ਨੂੰ ਲਾ ਦੇ।
ਠੀਕ ਆ, ਮਾਰੋ ਧਾਰਾ ਇਹਨੂੰ।
ਇਹਦਾ ਤੂੰ ਛੁੱਟੀ ਬਾਹਲਾ ਥਣ ਥਣ ਚੰਗਾ ਕੱਢਦੀ ਆ।
ਠੀਕ ਆ ਵੀਰੇ, ਠੀਕ ਆ।
ਛੱਡ ਪੁੱਤ ਬੱਚਾ।
ਤੇ ਰਾਜ ਇਹਦੇ ਕਿੰਨੇ ਪੈਸੇ ਹੈਗੇ?
ਇਹਦਾ ਬਸ ਧਾਰਾਂ ਮਾਰ ਕੇ ਦਿਖਾਉਣੇ ਆਪਾਂ ਤੇ ਦੱਸਦੇ ਆ ਸਾਰਾ ਕੁਝ।
ਠੀਕ ਆ, ਠੀਕ ਆ,
10 ਕਿਲੋ ਰੈਡੀ ਆ ਦੁੱਧ, ਮਗਰ ਕੱਟੀ ਆ।
ਠੀਕ ਆ ਵੀਰੇ, ਠੀਕ ਆ।
ਆ ਛੱਡੀ ਪੁੱਤ।
ਛੱਡੋ ਜੀ ਬੱਚਾ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ, ਪਸਮਾ 'ਚ ਝੋਟੀ ਆ ਗਈ ਆ। ਬੰਨ ਰਾਜੂ ਬੱਚਾ। ਆਹ ਦੇਖੋ ਜੀ, ਮੈਨੂੰ ਪਸਮਾ ਦਿਖਾ ਦਿੰਦੇ ਸਮਾਰ ਕੇ। ਦੇਖੋ ਡਾਂਗਾਂ ਵਰਗੇ ਕੱਢੀ ਫਿਰਦੀ ਆ ਸਾਰੇ ਥਣ ਹਨਾ ਰਾਜ।
ਆ ਜਾ। ਮੈਂ ਕਹਿੰਦਾ ਚੋਣ ਦਾ ਹੱਥ ਵੀ ਨਾ ਲਾਵੇ ਅਗਲਾ ਯਾਰ।
ਠੀਕ ਆ ਵੀਰੇ।
ਆ ਕੇ ਇੰਨੀ ਵਧੀਆ ਚਵਾਈ ਆ ਬੂਟੇ।
ਤੇ ਕੋਈ ਵੀ ਕਮੀ ਨਹੀਂ ਹਨਾ ਥੱਲੇ।
ਮੈਂ ਕਹਿੰਦਾ ਕੋਈ ਕਾਂਧੇ ਦਾ ਵੀ ਚੱਜ ਨਹੀਂ ਯਾਰ ਦੁੱਧ ਦਾ ਨਾ ਹੋਰ।
ਠੀਕ ਆ, ਠੀਕ ਆ। ਚਲੋ ਮਾਰੋ ਵੀਰੇ ਧਾਰਾਂ, ਵੀਡੀਓ ਲੰਮੀ ਹੋਈ ਜਾਂਦੀ ਆ ਆਪਣੀ।
ਕੋਈ ਨਾ ਕੋਈ ਨਾ ਮਾਰ
ਤੇ ਬਾਕੀ ਤਾਂ ਬਾਈ ਨਾਲ ਜਰੂਰ ਸੰਪਰਕ ਕਰਿਓ, ਨੰਬਰ ਪੁੱਛ ਕੇ ਦੱਸਤਾ। ਤੇ ਆਹ ਦੇਖੋ ਜੀ, ਕਮਾਲ ਦੀ ਧਾਰ ਆ ਹਨਾ।
ਲੈ ਆ ਬੂਟੇ। ਮੈਂ ਕਹਿੰਦਾ ਗਿੜ ਗਿੜ ਬਾਹਲੀ ਮੋਟੀ ਨਜਾਇਜ਼ ਲੈ।
ਬਾਕੀ ਤਾਂ ਵੀਰੇ ਆਪਾਂ ਇਹਨੂੰ ਨਹੀਂ ਹਨਾ ਦੂਜਾ ਤੀਜਾ ਦਿਨ ਕਹੇ, ਜਿਹਨੂੰ 8 ਦਿਨ ਹੋਏ ਉਹਨੂੰ 8 ਦਿਨ ਕਹਤੇ ਹਨਾ।
ਹਾਂ, ਇਹਦਾ ਬਣਿਆ ਹੋਇਆ ਦੁੱਧ ਆ ਵੀਰੇ। ਲੈ ਚਵਾਈ,
ਠੀਕ ਆ, ਜਮਾ ਬਣਿਆ। ਓਕੇ ਰਾਜ ਬਸ ਕਰ।
ਚਵਾਈ ਤਾਂ ਇੰਨੀ ਚੰਗੀ ਆ, ਲੈ ਥਣ ਛੱਡਿਆ ਤੋਂ ਵੀ ਪਈ ਜਾਂਦੀ ਆ, ਹੱਥ ਛੱਡੇ ਤੋਂ ਵੀ ਇੰਨਾ ਪੋਲਾ ਚਵਾਈ ਆ।
ਆਹ ਉਹੀ ਆਈ ਜਾਂਦਾ। ਠੀਕ ਹੈ ਜੀ, ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ।
ਲੈ ਤੋਰ ਦੇ ਪੁੱਤ ਇਹਨੂੰ।
ਤੋਰ ਦੇ ਰਾਜੂ ਨੂੰ ਮੜੀ ਹੁਣ ਦਿਖਾ ਕੇ ਪਸਮਾ ਚ ਆਈ ਵੀ। ਤੇ ਇਹਦਾ ਬੱਚਾ ਪਹਿਲਾਂ ਆਪਾਂ ਲਾਉਣਾ ਭੁੱਲ ਗਏ ਹਨਾ।
ਬੱਚਾ ਲਾਉਣਾ ਭੁੱਲ ਕੇ ਤਾਂ ਹੀ ਦਿਖਾਉਂਦੇ ਆ ਦੁਬਾਰੇ ਵੀ ਖਿੜੀ ਵੀ ਝੋਟੀ ਦਿਖਾ ਦੇ।
ਠੀਕ ਆ, ਓਕੇ ਜੀ, ਓਕੇ। ਆਹ ਦੇਖੋ ਜੀ, ਹੁਣ ਦੇਖੋ ਐ ਸਿੱਧ ਕੋਈ ਮੋੜ ਨਹੀਂ ਚੰਗਾ ਇੱਥੇ।
ਇਹਦੀ ਚਵਾਈ ਹੋਈ ਵੀ ਆ। ਇਹਦਾ ਹੁਣ ਧਾਰਾਂ ਦਾ ਕਰਕੇ ਆ, ਇਹਨਾਂ ਦੀ ਕਰਨੀ ਸੀ, ਇਹਦੀ ਹੋਈ ਵੀ ਆ।
ਇਹਦੀ ਹੋਈ ਵੀ ਆ। ਠੀਕ ਆ, ਓਕੇ ਵੀਰੇ।
ਹਾਂ, ਇਹਦੀ ਹੋਈ ਵੀ ਆ ਵੀਰੇ।
ਆਹ ਦੇਖੋ, ਤੁਹਾਨੂੰ ਪਸਮਾ ਕੇ ਫੇਰ ਝੋਟੀ ਤੋਰ ਕੇ ਦਿਖਾਤੀ। ਆਪਾਂ ਆਪਣੇ ਕੰਨੋਂ ਕੋਈ ਕਮੀ ਨਹੀਂ ਛੱਡਦੇ।
ਰੋਕ ਲਈ ਬੂਟੇ। ਹਾਂ ਰਾਜੂ, ਲੇਵਾ ਦਿਖਾ ਦੇ।
ਆਹ ਦੇਖੋ ਜੀ, ਬੱਲ ਆ ਚੱਲ ਕੋਈ ਚੱਕਰ ਨਹੀਂ। ਠੀਕ ਆ, ਓਕੇ ਆ ਜਮ। ਆਹ ਦੇਖੋ। ਤੇ ਬਾਕੀ ਤਾਂ ਵੀਰੇ ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪ ਕਰਨੀ ਆ। ਠੀਕ ਆ ਜੀ।
ਮੈਂ ਕਹਿੰਦਾ ਯਾਰ ਯਾਦ ਕਰੂ 11, 10 11 ਲੀਟਰ ਹੁਣ ਤਿਆਰ ਆ, ਰੈਡੀ ਦੁੱਧ ਹੈ।
ਪੈਸੇ ਦੱਸੀ ਰਾਜ ਇਹਦੇ,
ਪੈਸੇ ਦਾ ਵੀਰੇ ਲੈਣ ਦੇਣ 95,000 ਆ ਬਸ ਜਾਇਜ਼, ਜਿਹੜੇ ਜੇਬ ਚ ਪਾਉਣੇ ਆ।
ਜਾਇਜ਼ ਰੇਟ ਆ ਹਨਾ। ਇਹਦਾ ਨਹੀਂ ਆਪਾਂ ਮੰਗਿਆ ਹਨਾ 1.30 1.32।
ਨਾ ਨਾ, ਜਿਹੜੀ ਦਾ ਜਿੰਨੇ ਵਾਲੀ ਹੈਗੀ ਆ ਉਨੇ ਹੀ ਮੰਗਾਂਗੇ।
ਓਕੇ
ਝੋਟੀ ਜਾਇਜ਼ ਰੇਟ ਪਾਇਆ, 11 ਲੀਟਰ ਦੁੱਧ ਹੁਣ 10 ਖੁੱਲਾ ਤਿਆਰ ਆ।
ਓਕੇ,
ਅਗਲਾ ਲੀਟੀ ਪਾ ਕੇ 12 ਲੈ ਲੇ, 13 ਲੈ ਲੇ, ਉਹ ਅਗਲੇ ਦੀ ਸੇਵਾ।
ਹਾਂ ਓਕੇ।
ਛਿਆਉਣੇ ਦਾ ਰੁਪਈਆ, ਭਾਰ ਭੂਰ ਦੀ ਸਾਰੀ ਜ਼ਿੰਮੇਵਾਰੀ ਹੋਊ।
ਸੂਆ ਦੂਜਾ।
ਹਾਂ, ਭਾਵੇਂ ਦੀ ਆਨਲਾਈਨ ਮੰਗਾ ਲਿਆ ਅਗਲਾ। ਹੋਰ ਦੱਸ।
ਓਕੇ ਵੀਰੇ। ਤੇ ਹੁਣ ਆਪਾਂ ਗੱਲ ਕਰ ਲਗੇ 3 ਨੰਬਰ ਦੀ।
ਆਹ ਹਾਂ, 3 ਨੰਬਰ ਆਈ ਦੀ, ਇਹ ਦਿਖਾ ਦੇ ਵੀਰੇ।
ਤਾਂ ਲਾਈ ਫਿਰਦੀ ਆ ਨਾ, ਇਹਦੀ ਵੀ ਚਬਾਈ ਬਾਕੀ ਆ।
ਮੈਂ ਪੈਰ ਧਰ ਕੇ ਭਾਵੇਂ ਦੀ ਚੜ ਜੇ, ਬਟਨ ਵਾਲਾ ਲੇਵਾ ਲੱਗਾ।
ਠੀਕ ਆ ਜੀ, ਠੀਕ ਆ ਜੀ, ਓਕੇ ਵੀਰੇ, ਓਕੇ।
ਹਾਂ, ਬਾਕੀ ਆ
ਆਹ ਦੇਖੋ ਜੀ, ਖੋਲੀ ਰਾਜੂ।
ਇੱਕ ਕਹਿਣ ਦੀਆਂ ਗੱਲਾਂ ਨਹੀਂ, ਫਤਿਹਾਬਾਦ ਏਰੀਏ ਦੀ ਝੋਟੀ ਹੈ।
ਠੀਕ ਆ ਵੀਰੇ, ਉਧਰੋਂ ਲਈਆਂ ਦੋਨੇ ਇਕੱਠੀਆਂ?
ਹਾਂ, ਉਧਰੋਂ ਉਧਰੋਂ।
ਤੇ ਬਾਕੀ ਦਾ ਸੂਆ ਜੈਨੂਅਨ ਦੂਜਾ ਹਨਾ?
ਜੈਨੂਅਨ ਦੂਜਾ ਤੇ ਚਵਾਈ ਐ ਪੋਲੀ ਗੰਨੇ ਵਰਗੀ।
ਤੂੰ ਆਪਾਂ ਕੋਸ਼ਿਸ਼ ਦੂਜੇ ਦੂਜੇ ਵਾਲੀ ਕੋਈ ਰੱਖਣੀ ਹੈ ਨਾ, ਪਹਿਲੀ ਵਾਲੀ ਦੂਜੇ ਵਾਲੀ, ਤੀਜੇ
ਦੂਜੇ ਵਾਲੀ ਆਪਾਂ ਪਤਾ ਲੈ ਪਲੂਣ ਵੀ ਲੈਨੇ ਆ, ਲੈਨੇ ਦੁੱਧ ਵਾਲੀ ਆ।
ਨਹੀਂ, ਪਲੂਣ ਦੀ ਤਾਂ ਕੋਈ ਗੱਲ ਨਹੀਂ, ਬਾਹਲੇ ਵੱਡਾ ਖੋਲਾ ਲਿਆਉਣ ਦਾ ਕੋਈ ਫਾਇਦਾ ਨਹੀਂ।
ਨਾ ਨਾ, ਕੁਆਲਿਟੀ ਦੇ ਉਹ ਦੇਖ, ਕਾਗਜ਼ ਵਰਗੀ ਝੋਟੀ ਹੈ।
ਰੋਕ ਲਈ ਮਾੜੀ ਜੀ।
ਬਰੀਕ ਰੋਕ ਲਾ ਪੁੱਤ।
ਆਹ ਦੇਖੋ ਜੀ, ਹਾਂ, ਓਕੇ ਓਕੇ ਓਕੇ। ਲੈ ਜਾ ਲੰਮੀ ਉਹ ਉੱਥੇ ਠੀਕ ਆ।
ਸਰੀਰ ਅੰਗ। ਕਿਤੋਂ ਵੀ ਨਹੀਂ ਖੁੰਝੀ, ਰੰਗ ਰੁੰਗ ਦੇ ਕਾਲੀ ਆ ਜਾਮਣ ਵਰਗੀ।
ਤੇ ਬਾਈ ਦਾ ਕਹਿਣਾ ਵੀ ਭਾਂਦੀ ਆਦੀ ਦੋ ਟਾਈਮ ਚੋ ਕੇ ਲੈ ਜਾ ਕਰੋ, ਤੇ ਮੇਰੇ ਬਾਈ ਕਹਿੰਦਾ ਮੇਰੇ ਘਰ ਦੀ ਗਾਰੰਟੀ ਆ, ਤੇ ਬਾਹਰ ਜਦੋਂ ਗੇਟੋਂ ਹੋ ਗਈ ਕੋਈ ਗਾਰੰਟੀ ਨਹੀਂ ਹਨਾ।
ਬਈ ਉਹ ਤਾਂ ਹੁੰਦੀ ਆ, ਅਸੀਂ ਵੀ ਲੈ ਕੇ ਖਰੀਆਂ ਚੀਜ਼ਾਂ ਪਰ ਜਾਤਾਂ ਦੁੱਧ ਕੱਢ ਦੀਆਂ।
ਓਕੇ।
ਕੁਆਲਿਟੀ ਹੈ ਜਿਹਨੂੰ ਰੇਹ ਨਾਲ ਕਹਿੰਦੇ ਆ, ਰੰਗ ਦੇਖ ਕਿੰਨਾ ਚੰਗਾ।
ਨਹੀਂ ਹੈਗੀ ਆ ਵੀਰੇ, ਹੈਗੀ ਆ, ਹੈਗੀ ਆ।
ਇੱਕ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ, ਲੇਵਾ ਦੇਖ ਝੋਟੀ ਨੂੰ ਲੱਗਿਆ ਹੋਇਆ।
ਆਹ ਦੇਖੋ ਜੀ।
ਜਿਵੇਂ ਬੋਰਾ ਬੰਨੀ ਫਿਰਦੀ ਆ ਥੱਲੇ ਜਮਾ।
ਓਕੇ ਵੀਰੇ, ਓਕੇ। ਆ ਲਓ ਜੀ, ਬੱਚਾ ਜਗਾਓ। ਤੇ ਹੁਣ ਕਿੰਨਾ ਇਹ ਥੱਲੇ ਬੋਲਾ ਰੈਡੀ ਆ ਰਾਜ?
ਹੁਣ ਵੀਰੇ ਇਹਦੇ ਥੱਲੇ ਹੈਗੀ ਆ 10 ਕਿਲੋ ਬੋਲੀ ਰੈਡੀ।
ਕਦੋਂ ਸੂਈ ਆ ਇਹ?
ਇਹ ਵੀ ਪਰਸੋਂ ਆਥਣ ਦੀ ਸੂਈ ਆ।
ਪਰਸੋਂ। Okay okay okay.
ਹਾਂ।
ਤੇ ਆਹ ਦੇਖੋ ਜੀ, ਨਾੜੂਆ ਦਿਖਾ ਦਈਏ ਹਨਾ, ਇੱਕ ਮਿੰਟ। ਨਾੜੂਆ ਆਹ ਦੇਖੋ ਜੀ, ਨਾੜੂਆ ਨਾਲ ਆਗਾ। ਠੀਕ ਆ ਜੀ। ਤੇ ਬਾਕੀ ਦਾ ਤਸੱਲੀ ਤੁਸੀਂ ਕਰ ਲਿਆ ਕਰੋ, ਕਿਉਂਕਿ ਤੁਸੀਂ ਪੇਮੈਂਟ ਲਾਉਣੀ ਹੈ ਜੀ, ਤੁਹਾਡਾ ਫਰਜ਼ ਬਣਦਾਗਾ। ਆਹ ਦੇਖੋ ਜੀ, ਰੰਗ ਰੁੰਗ ਬਹੁਤ
ਬਾਈ ਯਾਦ ਕਰੂਗਾ ਜਿਹੜਾ ਝੋਟੀ ਲੈ ਗਿਆ ਵੀ ਹਾਂ ਠੀਕ ਆ।
ਓਕੇ, ਜਾਮਣ ਵਰਗੀ ਪਈ ਹੈ ਨਾ।
13 ਕਿਲੋ ਦੁੱਧ ਮੰਨ ਕੇ ਲੈ ਜੇ ਕੋਈ, 15 ਨਹੀਂ ਕਹਿੰਦੇ, 16 ਨਹੀਂ ਕਹਿੰਦੇ।
ਓਕੇ ਵੀਰੇ।
ਉਹ ਵੱਡੀ ਝੋਟੀ ਜਦੋਂ 15 16 ਉਹ ਵੀ ਕੱਢ ਦੂਗੀ।
ਠੀਕ ਆ ਵੀਰੇ। ਤੇ ਉਹ ਜਿਹੜੀ ਆਪਾਂ ਛੋਟੇ ਰੇਟ ਵਾਲੀ ਦਿਖਾਈ, ਉਹ ਕਿੰਨਾ ਦੁੱਧ ਕੱਢ ਦੂਗੀ?
ਉਹ 12 13 ਲੀਟਰ ਕੱਢ ਦੂ ਵੀਰੇ, ਹੁਣ 10 11 ਲੀਟਰ ਜਮਾ ਰੈਡੀ ਆ ਦੁੱਧ।
ਠੀਕ ਆ ਵੀਰੇ, ਠੀਕ ਆ।
ਕੱਟੀ ਮਗਰ ਕੱਟੀ ਆ ਉਹਦੇ।
ਠੀਕ ਆ, ਦੇਖੋ ਵੀਰੋ, ਬੱਚਾ ਚਾਹੁੰਦਾ, ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਆ। ਉਹੀ ਬਾਈ ਨੇ ਗੱਲ ਜਮਾ ਸਹੀ ਕਰੀ ਆ ਵੀ ਮਗਰ ਭਾਵੇਂ ਪੈਰ ਧਰ ਕੇ ਉੱਤੇ ਚੜ ਜਾਓ ਹਨਾ।
ਹਾਂ, ਦੇਖ ਥਣ ਚਿੱਟੇ ਬੁੱਟੇ
ਹਾਂ, ਓਕੇ ਜੀ, ਦਿਖਾ ਦਈਏ ਵੀਰੇ। ਮੇਰੇ ਕੰਨੋਂ ਕੋਈ ਵੀ ਕਮੀ ਨਾ ਹੋਊਗੀ ਦਿਖਾਉਣ ਚ। ਆਹ ਦੇਖੋ ਜੀ, ਆਪਾਂ ਥੱਲੇ ਵਾੜ ਦਿੰਨੇ ਆ ਜਮਾ ਕੈਮਰਾ ਪਸ਼ੂ ਦੇ ਹਨਾ ਰਾਜ।
ਚਾਹੀਦਾ ਵੀ ਆ ਵੀਰੇ।
ਹਾਂ, ਜਦੋਂ ਅਗਲੇ ਨੇ ਪੈਸੇ ਦੇਣੇ ਆ।
ਅਗਲੇ ਨੇ ਪੈਸੇ ਲਾਉਣੇ ਆ।
ਹਾਂ, ਤਿਆਰੀਆਂ ਬਹੁਤ ਸੋਹਣੀਆਂ ਹਨਾ। ਤੇ ਬਾਕੀ ਦਾ ਕਿਹੜਾ ਬੰਦਾ ਕਹਿੰਦਾ ਹੈਗਾ ਵੀ ਚਵਾਈ ਕਰਨ ਵਾਲੀ ਆ, ਤੂੰ ਸਾਰੀ ਗੱਲ ਦੱਸਤੀ ਅੱਜ ਵੀ ਬਾਈ ਚਵਾਈ ਆਪਣੀ ਕਰਨ ਵਾਲੀ ਆ ਹਨਾ।
ਝੂਠ ਜ਼ਬਾਨ ਮਾਰਨ ਦਾ ਕੀ ਫਾਇਦਾ?
ਲੋੜ ਹੀ ਨਹੀਂ ਲੰਮਾ
ਇਹ ਦੋਨੇ ਡੰਗ ਤੇ ਆ, ਉਹ ਪਹਿਲੀ ਦੀ ਹੋਈ ਵੀ ਆ।
ਠੀਕ ਆ ਵੀਰੇ, ਆਹ ਦੇਖੋ ਜੀ।
ਜਿਵੇਂ ਨਲਕਾ ਚੱਲਦਾ ਹੁੰਦਾ ਐ ਚੱਲਣਗੀਆਂ ਝੋਟੀਆਂ।
ਉਹਦਾ ਵੀਰੇ ਫਿਰ ਆਪਾਂ ਪਾਸ ਕਰਕੇ ਲਿਆਉਣੇ ਆ ਨਾ।
ਹਾਂ, ਲੈ।
ਆਮ ਬੰਦੇ ਨੂੰ ਤਾਂ ਪਤਾ ਨਹੀਂ ਹੁੰਦਾ, ਅਗਲੇ ਨੂੰ ਪਤਾ ਹੀ ਨਹੀਂ ਜਿਹਦੇ ਘਰੇ ਝੋਟੀ ਮੇਰੇ ਥਣ ਚ ਨੁਕਸ ਆ, ਉਹ ਤਾਂ ਆਪਾਂ ਦੱਸਣਾ ਹੁੰਦਾ ਜਾ ਕੇ ਹਨਾ।
ਮੈਂ ਕਹਿੰਦਾ ਆਹ ਦੇਖ ਲੈ ਤੂੰ।
ਓਕੇ ਵੀਰੇ।
ਪੋਲੀ ਗਾਂ ਵਰਗੀ ਹੈ, ਲੈ।
ਠੀਕ ਆ ਵੀਰੇ।
ਦਿਖਾ ਦੇ ਮਗਰ ਦੀ, ਦਿਖਾ ਦੇ ਧਾਰ।
ਦਿਖਾ ਦਿੰਦੇ।
ਫਿਰ ਅਗਲਾ ਕਹਿੰਦਾ ਟਰਾਈ ਨਹੀਂ ਕਰਾਈ।
ਕੋਈ ਹੱਥ ਲਾਈ ਚੱਲੋ, ਕੋਈ ਕੁਛ ਕਰੀ ਚੱਲੋ ਹਨਾ।
ਬਾਹਲੀਆਂ ਸੀਲ
ਪੈਰ ਗੱਡੀ ਖੜੀ, ਆਪਾਂ ਢੋਲ ਵਜਾਈ ਚੱਲੋ, ਭਾਵੇਂ ਸੱਥ ਚ ਬੰਨ ਕੇ ਚੋਈ ਚੱਲੋ ਹਨਾ।
ਮੈਂ ਕਿਹਾ ਕੋਈ ਜਿਹੜਾ ਲੈ ਗਿਆ ਯਾਰ ਯਾਦ ਕਰੂ, ਛਿਆਉਣੇ ਦਿੱਤਾ ਰੁਪਈਆ।
ਠੀਕ ਆ, ਤੇ ਪੈਸੇ ਦੱਸੀ ਰਾਜ ਇਹਦੇ।
ਪੈਸੇ ਇਹਦਾ ਲੱਖ ਰੁਪਈਆ ਬਈ ਲੈਣਾ ਗਾ।
ਲੈਣਾਗਾ। ਥੋੜਾ ਬਹੁਤਾ ਮਾਣ ਤਾਨ ਤਾਂ ਹੋ ਜੂ।
ਮਾੜਾ ਮੋਟਾ ਕਰ ਦਿਆਂਗੇ, ਜਮਾ ਤਾਜ਼ੀਆਂ ਨੇ, ਕੋਈ ਬਾਜ਼ਾਰ ਨਹੀਂ ਹੈਗਾ ਇਹਨੂੰ।
ਕੋਈ ਗੱਲ ਨਹੀਂ, ਠੀਕ ਆ ਵੀਰੇ।
ਮੰਨ ਲਈ
ਤਿੰਨ ਝੋਟੀਆਂ ਤਿੰਨੇ ਦੇ ਤੁਸੀਂ ਆਪਣਾ ਨਾਂ ਲੈ ਲਿਆ ਕਰੋ ਬਾਈ ਕੋਲੇ ਆ ਕੇ, ਫੇਰ ਵੀ ਤੁਹਾਨੂੰ 1000 2000 ਹੋਰ ਵੀ ਛੱਡ ਦਿਆਂਗੇ।
ਵੱਡੀ ਝੋਟੀ ਦੁਬਾਰੇ ਤੋਰ ਪੁੱਤ, ਦਿਖਾ ਦੇ।
ਤੋਰ ਦੇ ਜੀ, ਤੋਰ ਦੇ, ਤੋਰ ਦੇ।
ਖਰੀਆਂ ਨੇ, ਛਾਉਣੇ ਦਾ ਰੁਪਈਆ
ਤੋਰ ਦੇ, ਕੋਈ ਚੱਕਰ ਨਹੀਂ, ਜਿੰਨੀ ਮਰਜ਼ੀ ਵੀਡੀਓ ਲੰਮੀ ਹੋ ਜਾਏ ਤੋਰ ਦੇ, ਕੋਈ ਘਾਟ ਨਾ ਰਹਿ ਜੇ।
ਘਾਟ ਨਾ ਰਹਿ ਜੇ, ਅਗਲੀ ਤਸੱਲੀ ਕਰਾ ਪੂਰੀ।
ਠੀਕ ਆ ਵੀਰੇ।
ਤੋਰ ਤਾਰ ਤਾਂ ਕੋਈ ਲੇਖੀ ਮੁੱਕੇ ਪਏ ਆ, ਇੰਨੀ ਮੜਕ ਰੜਕ ਵਾਲੀ ਝੋਟੀ।
ਇੰਨੀ ਤਾਂ ਵੀਰੇ ਕੋਈ ਦਿਖਾਉਂਦਾ ਵੀ ਨਹੀਂ ਜਿੰਨੀ ਆਪਾਂ ਦਿਖਾ ਦਿੰਦੇ ਆ ਸਮਾਰ ਕੇ। ਆਹ ਦੇਖੋ ਜੀ।
ਹਾਂ, ਦਿਖਾ ਦਿੰਨੇ ਆ। ਬਾਕੀ ਬਈ ਹੱਕ ਵੀ ਆਏ, ਆਨਲਾਈਨ ਵੀ ਮੰਗਾ ਸਕਦਾ ਅਗਲਾ।
ਓਕੇ, ਆਹ ਦੇਖੋ ਜੀ।
ਅਗਲੇ ਹੁਣ ਚੀਜ਼ ਪਸੰਦ ਹੈ, ਅਗਲਾ ਕੋਈ ਤੋਰ ਦੇ ਬਈ ਯਾਰ ਚੜਾ ਕੇ।
ਫਸੀ ਫਿਰਦੀ ਆ ਨਾ। ਤੇ ਹੁਣ ਰਾਜ ਇਹਨਾਂ ਦੀ ਚਵਾਈ ਹੋਊਗੀ ਥੋੜੀ ਬਹੁਤੀ ਮਗਰੋਂ
ਹਾਂ, ਚਵਾਈ ਹੁਣ ਕਰਾਂਗੇ ਵੀਰੇ, ਹੁਣ ਐ ਥੋੜੀ ਛੱਡਾਂਗੇ, ਮੱਚੀ ਜਾਣਗੀਆਂ ਨਹੀਂ।
ਠੀਕ ਆ।
ਹੁਣ ਇਹ ਤਾਂ ਫਿਰ ਦਿਖਾਉਣਾ ਪੈਂਦਾ ਵੀ ਇੰਨਾ ਲੇਵਾ, ਇੰਨਾ ਜਗਾੜ ਆ।
ਓਕੇ ਵੀਰੇ।
ਇੰਨਾ ਦੁੱਧ ਹੈ।
ਬੰਨ ਦੇ ਬਾਹਰ ਰਾਜੂ।
ਗੱਲਬਾਤ ਆ, ਲੈ ਜਾ ਪੁੱਤ।
ਠੀਕ ਹੈ।
ਜਿਹੜਾ ਮਰਜ਼ੀ ਮੈਂ ਕਿਹਾ ਤਾਜ਼ੀਆਂ ਨੇ, ਨਾੜੂਏ ਨਾਲ ਆ।
ਨਹੀਂ ਨਹੀਂ, ਠੀਕ ਆ ਵੀਰੇ।
ਕੋਈ ਐ ਨਹੀਂ ਵੀ 10 ਦਿਨ ਹੋਇਆ, 15, ਰੰਗ ਰੁੰਗ ਤੇ ਕੱਦ ਵਜਨ, ਵੱਡੀ ਸਾਈਜ਼ ਵਾਈਜ਼ ਕਿਤੋਂ ਵੀ ਨਹੀਂ।
ਗਾਰੰਟੀ ਵਾਲੀਆਂ ਝੋਟੀਆਂ।
16 ਕਿਲੋ ਮੰਨ ਕੇ ਲੈ ਜੇ ਇਹਦਾ, 13 ਮੰਨ ਕੇ ਲੈ ਜੇ ਉਹਦਾ, 13 ਹੀ ਉਹ ਦੇ ਦੋ।
ਤੇ ਨੰਬਰ ਬੋਲੀਂ ਰਾਜ ਫੇਰ।
ਨੰਬਰ 98763 ਵੀਰੇ।
47 ਪਿੰਡ?
47016। ਪਿੰਡ ਸਹਿਣਾ ਨਹਿਰ ਦੇ ਉੱਤੇ ਆ, ਬਾਜਾਖਾਨਾ ਰੋਡ ਤੇ।
ਓਕੇ।
ਹਾਂ, ਜਦੋਂ ਮਰਜ਼ੀ ਅਗਲਾ ਆ ਕੇ ਚੈੱਕ ਕਰਕੇ ਲਿਜਾ ਸਕਦਾ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਇੱਕ ਗੱਲ ਹੋਰ ਆ, ਸਾਰਾ ਕੁਝ ਦੱਸਿਆ ਹੁੰਦਾ, ਬਾਈ ਬਣ ਕੇ ਫੋਨ ਉਹੀ ਲਾਵੇ ਜਿਹਨੇ ਲੈਣੀਆਂ ਹੁੰਦੀਆਂ।
ਕਿਉਂਕਿ ਹਾਂ।
ਵਿੱਚ ਐਵੇਂ 10-15 ਮਿੰਟ ਖਰਾਬ ਕਰੀ ਜਾਂਦੇ ਆ ਬਾਈ, ਕੀ ਮੁੱਲ ਆ, ਕਿੰਨਾ ਗਾ, ਫਲਾਨਾ ਢਿਮਕਾ, ਉਹ ਗੱਲਾਂ ਕਰਨ ਦੀ ਤਾਂ ਨਹੀਂ ਲੋੜ। ਜਿਹੜੇ ਲੈਣੀ ਆ ਬਸ ਉਹੀ ਫੋਨ ਲਾਵੇ।
ਠੀਕ ਆ ਬਾਕੀ ਦਾ
ਵੀ ਬਾਈ ਆਹ ਝੋਟੀ ਕਿੰਨੇ ਦੀ ਦੇਂਗਾ। ਤੇ ਬਾਕੀ ਸਾਈ ਪਾ ਕੇ ਅਗਲਾ ਮੰਗਾ ਸਕਦਾ।
ਹਾਂ, ਠੀਕ ਆ ਵੀਰੇ।
ਹਾਂ, ਜੇ ਕੋਈ ਬੰਦਾ ਤੁਰਦਾ ਉਹ ਆਪਦੀ ਜ਼ਿੰਮੇਵਾਰੀ ਤੇ ਤੁਰੇ। ਅਗਲਾ ਕਹਿੰਦਾ ਬਾਈ ਕੋਲੇ ਆ ਕੇ ਦੇਖਾਂਗੇ, ਉਦੋਂ ਨੂੰ ਵਿਕ ਜਾਂਦੀ ਆ, ਅਗਲਾ ਕਹਿੰਦਾ ਬਾਟ ਇਤਰਾਜ਼ ਕਰਦੇ।
ਫਿਰ ਇਤਰਾਜ਼ ਕਰਦੇ ਆ ਨਾ।
ਹੁਣ ਕੱਲ ਇੱਥੋਂ ਸੀ ਸੁਨਾਮ ਏਰੀਏ ਦੇ, ਮੈਨੂੰ ਕਹਿੰਦੇ ਝੋਟੀਆਂ ਦੀ ਵੀਡੀਓ ਪਾ ਕੇ ਗਿਆ ਸੀ ਤੂੰ ਪਰਸੋਂ, ਤੇ ਮੈਨੂੰ ਕਹਿੰਦੇ ਅਸੀਂ ਬਾਈ ਤੁਰਦੇ ਆ। ਮੈਂ ਕਿਹਾ ਬਾਈ ਸੌਦਾ ਕਰ ਲੈ ਜਿਹੜੀ ਫਿੱਟ ਆ। ਕਹਿੰਦੇ ਨਾ ਯਾਰ, ਅਸੀਂ ਤਾਂ ਵੀ ਕੋਲੇ ਆ ਕੇ ਦੇਖਦੇ ਆ।
ਆਉਂਦਿਆਂ ਨੂੰ ਬੈਕ।
ਆਉਂਦਿਆਂ ਨੂੰ ਸਾਈਆਂ ਪਾਤੀਆਂ ਲੋਕਾਂ ਨੇ, ਮੁੜ ਕੇ ਇਤਰਾਜ਼ ਕਰਨ।
ਕਿੰਨੇ ਕੁ ਫੋਨ ਆ ਜਾਂਦੇ ਤੇਰੇ ਹਿਸਾਬ ਨਾਲ ਰਾਜ?
7-7 ਹਜ਼ਾਰ ਨਫਾ ਲਾਉਣ।
ਠੀਕ ਹੈ ਜੀ।
ਵੀ ਸਾਨੂੰ ਦਵਾ ਦੇ।
ਨਹੀਂ, ਫੋਨ ਤਕਰੀਬਨ ਕਿੰਨੇ ਕੁ ਆ ਜਾਂਦੇ?
ਫੋਨ ਤਾਂ ਵੀਰੇ ਚੱਕੇ ਨਹੀਂ ਜਾਂਦੇ, ਇੰਨੇ ਆਉਂਦੇ ਆ ਯਾਰ।
ਠੀਕ ਹੈ ਜੀ, ਠੀਕ ਹੈ।
ਚੀਜ਼ਾਂ ਕਹਿਣਾ ਪੈਂਦਾ ਵੀ ਸੇਲ ਹੋ ਗਈਆਂ, ਬਾਕੀ ਦਿਖਾ ਹੁਣ ਮਾਰ ਦੇ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।